ਸਤਿ ਸ਼੍ਰੀ ਅਕਾਲ ਜੀ। ਸੋ ਜਿਵੇਂ ਕਿ ਜੋਬਨ ਦਾ ਵਿਆਹ ਹੋਣ ਤੋਂ ਬਾਅਦ ਸਾਡਾ ਪੰਜਾਬ ਦਾ ਪੰਜਾਬ ਟੀਮ ਬਹੁਤ ਖੁਸ਼ ਹੈ ਤੇ ਉਸ ਤੋਂ ਬਾਅਦ ਥਕਾਵਟ ਵੀ ਹੋ ਜਾਂਦੀ ਹੈ। ਜਿਵੇਂ ਕਿ ਤੁਸੀਂ ਵੀਡੀਓ ਵਿੱਚ ਤਸਵੀਰਾਂ ਦੇਖ ਸਕਦੇ ਹੋ ਸੰਦੀਪ ਪ੍ਰੀਤ ਦੀਆਂ, ਤੇ ਉਹ ਕਾਫੀ ਥੱਕ ਜਾਂਦੀਆਂ ਨੇ, ਕਿਉਂਕਿ ਵਿਆਹ ਦਾ ਜਿੰਨਾ ਚਾਅ ਹੁੰਦਾ ਵਿਆਹ ਆਉਣ ਦਾ, ਉਸ ਤੋਂ ਬਾਅਦ ਜਦ ਵਿਆਹ ਹੋ ਜਾਂਦਾ ਹੈ ਓਨੀ ਥਕਾਵਟ ਵੀ ਹੋ ਜਾਂਦੀ ਆ। ਪਹਿਲਾਂ ਤਾਂ ਐਕਸਾਈਟਮੈਂਟ ਹੁੰਦੀ ਆ ਤੇ ਫਿਰ ਜਦ ਵਿਆਹ ਹੋ ਜਾਂਦਾ ਉਹ ਸਾਰੀ ਐਕਸਾਈਟਮੈਂਟ ਖਤਮ ਹੋ ਜਾਂਦੀ ਆ। ਤੇ ਉਸ ਤੋਂ ਬਾਅਦ ਜਦੋਂ ਘਰ ਵਾਪਸ ਆਉਂਦੇ ਆ ਉਹਨਾਂ ਦੇ, ਤੇ ਉੱਥੇ ਫਿਰ ਦੁਬਾਰਾ ਤੋਂ ਭੰਗੜਾ ਵਗੈਰਾ ਪਾਇਆ ਜਾਂਦਾ, ਕਿਉਂਕਿ ਜਦੋਂ ਵਹੁਟੀ ਨੂੰ ਘਰੇ ਵਿਆਹ ਕੇ ਲਿਆਂਦਾ ਜਾਂਦਾ, ਤੁਹਾਨੂੰ ਪਤਾ ਹੀ ਆ ਕਿ ਡੀਜੇ ਵਗੈਰਾ ਲੱਗਦੇ ਆ। ਸੋ ਫਿਰ ਥਕਾਵਟ ਉਤਰ ਜਾਂਦੀ ਆ। ਜਿਵੇਂ ਪ੍ਰੀਤ ਦੇ ਤੁਸੀਂ ਉਹਦਾ ਚਿਹਰਾ ਦੇਖ ਸਕਦੇ ਹੋ ਕਿਵੇਂ ਉਤਰਿਆ ਹੋਇਆ, ਥੱਕੇ ਹੋਏ ਆ ਵਿਆਹ ਵੇਖਣ ਤੋਂ ਬਾਅਦ। ਸੋ ਵਿੱਕੀ ਦਾ ਵੀ ਤੁਸੀਂ ਚਿਹਰਾ ਦੇਖ ਸਕਦੇ ਹੋ। ਉਸ ਤੋਂ ਬਾਅਦ ਜਦੋਂ ਘਰ ਆਉਂਦੇ ਆ, ਫਿਰ ਉਹਨਾਂ ਦੇ ਵਿੱਚ ਉਨੀ ਹੀ ਐਨਰਜੀ ਆ ਜਾਂਦੀ ਆ ਤੇ ਸਾਰੇ ਜਾਣੇ ਫੇਰ ਲੱਗ ਪੈਂਦੇ ਆ ਭੰਗੜਾ ਵਗੈਰਾ ਪਾਉਣ। ਉਸ ਤੋਂ ਬਾਅਦ ਤੁਹਾਨੂੰ ਪਤਾ ਹੀ ਆ ਕਿ ਜਿਵੇਂ ਹੋਰ ਵੀ ਬਹੁਤ ਸਾਰੇ ਰੀਤੀ ਰਿਵਾਜ ਹੁੰਦੇ ਆ, ਜਦ ਵਹੁਟੀ ਨੂੰ ਵਿਆਹ ਕੇ ਲਿਆਇਆ ਜਾਂਦਾ ਹੈ ਤੇ ਪਾਣੀ ਵਾਰਨ ਦੀ ਰਸਮ ਹੁੰਦੀ ਆ, ਤੇ ਉਸ ਤੋਂ ਅਗਲੇ ਦਿਨ ਗਾਨੇ ਵਗੈਰਾ ਖੇਡਣ ਦੀ ਰਸਮ ਹੁੰਦੀ ਆ। ਸੋ ਸਾਡਾ ਪੰਜਾਬ ਵਾਲਿਆਂ ਨੇ ਉਸ ਟਾਈਮ ਸਾਰਿਆਂ ਨੇ ਜਿਵੇਂ ਕਿ ਵਿਆਹ ਵੇਖਣ ਤੋਂ ਬਾਅਦ ਫਰੂਟ ਵਗੈਰਾ ਦੀਆਂ ਟੋਕਰੀਆਂ ਖੋਲ੍ਹੀਆਂ, ਜੋ ਕਿ ਨਾਨਕੇ ਪਰਿਵਾਰ ਨੇ ਆਪ ਖੋਲ੍ਹੀ। ਤੇ ਤੁਸੀਂ ਜਾਣਦੇ ਹੋ ਕਿ ਪਹਿਲਾਂ ਪਹਿਲਾਂ ਜਿਵੇਂ ਸ਼ਗਨ ਦੀ ਟੋਕਰੀ ਆਉਂਦੀ ਸੀ ਤੇ ਸਾਰਿਆਂ ਦਾ ਧਿਆਨ ਸ਼ਗਨ ਦੀ ਟੋਕਰੀ ਵੱਲ ਹੁੰਦਾ ਸੀ ਕਿ ਇਸ ਵਿੱਚ ਪਤਾ ਨਹੀਂ ਕੀ ਆ। ਸੋ ਇਸੇ ਤਰੀਕੇ ਨਾਲ ਉਹ ਬੜਾ ਹੀ ਪੁਰਾਣੇ ਰਿਵਾਜਾਂ ਵਾਂਗੂ ਉਹ ਖੋਲ੍ਹ ਕੇ ਤੇ ਇੱਕ ਦੂਜੇ ਨੂੰ ਵੰਡ ਵੀ ਰਹੇ ਆ। ਸੋ ਵਿਆਹ ਵਿੱਚ ਇੱਦਾਂ ਹੀ ਹੁੰਦਾ ਹੈ ਕਿ ਜਦ ਸ਼ਗਨ ਵਾਲੀ ਟੋਕਰੀ ਖੋਲ੍ਹੀ ਜਾਂਦੀ, ਉਸ ਵਿੱਚੋਂ ਜਿਹੜੇ ਫਰੂਟ ਨਿਕਲਦੇ ਆ, ਉਹ ਬਹੁਤ ਦਿਲ ਕਰਦਾ ਕਿ ਸਾਰੇ ਜਾਣੇ ਵੰਡ ਕੇ ਖਾ ਲਈਏ। ਸੋ ਉੱਥੇ ਹੀ ਸੰਦੀਪ ਨੇ ਸਾਰੇ ਫਰੂਟ ਖੋਲ੍ਹ ਕੇ ਤੇ ਲਿਫਾਫਿਆਂ 'ਚ ਪਾ ਕੇ ਇੱਕ ਦੂਜੇ ਨੂੰ, ਜਿਹੜੇ ਪ੍ਰਾਹੁਣੇ ਰਿਸ਼ਤੇਦਾਰ ਆਏ ਸੀ, ਉਹਨਾਂ ਨੂੰ ਦੇ ਦਿੱਤੇ ਤੇ ਕਾਫੀ ਇਹਨਾਂ ਨੇ ਇੰਜੋਏ ਕੀਤਾ। ਤੇ ਉਸ ਤੋਂ ਬਾਅਦ ਥੱਕ ਕੇ ਉਹ ਆਪਣੇ ਘਰਾਂ ਨੂੰ ਸਾਰੇ ਜਾਣੇ ਵਾਪਸ ਚਲੇ ਗਏ। ਸੋ ਅਗਲੇ ਦਿਨ ਜਿਹੜੇ ਰੀਤੀ ਰਿਵਾਜ ਹੁੰਦੇ ਆ, ਜਿਵੇਂ ਤੁਹਾਨੂੰ ਆਪਾਂ ਪਹਿਲਾਂ ਵੀ ਦੱਸਿਆ ਗਾਨੇ ਖੇਡਣ ਦੀ, ਸੋ ਫਿਰ ਉਹਨਾਂ ਨੂੰ ਖਿਡਾਇਆ ਜਾਂਦਾ ਹੈ ਗਾਨੇ ਜੋਬਨ ਤੇ ਉਸਦੀ ਵਾਈਫ ਰਾਜਵੀਰ ਨੂੰ। ਸੋ ਇਹ ਸਾਰੀਆਂ ਰਸਮਾਂ ਰਿਵਾਜਾਂ ਤੋਂ ਬਾਅਦ ਸਾਡਾ ਪੰਜਾਬ ਵਾਲੇ ਆਪਣੇ ਘਰ ਆ ਜਾਂਦੇ ਆ। ਸੋ ਜਿਵੇਂ ਤੁਸੀਂ ਦੇਖਿਆ ਕਿ ਇਹਨਾਂ ਨੇ ਸਾਰੇ ਵਿਆਹ ਵਿੱਚ ਬਹੁਤ ਜ਼ਿਆਦਾ ਇੰਜੋਏ ਕੀਤਾ, ਨਾਨਕਾ ਪਰਿਵਾਰ ਹੋ ਕੇ ਹੁੰਮ ਹੁਮਾ ਕੇ ਪਹੁੰਚੇ ਤੇ ਖੂਬ ਭੰਗੜੇ ਵੀ ਪਾਏ। ਸੋ ਬਹੁਤ ਜ਼ਿਆਦਾ ਵਧੀਆ ਸੀ ਵਿਆਹ, ਕਿਉਂਕਿ ਸਾਰਿਆਂ ਨੇ ਹੀ ਲਾਈਵ ਵਿੱਚ ਵਿਆਹ ਨੂੰ ਦੇਖ ਹੀ ਲਿਆ ਸੀ। ਸੋ ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ। ਧੰਨਵਾਦ।